ਮੰਮੀ ਆਪਣਾ ਸੂਟ ਕਟਿੰਗ ਕਰਦੇ ਪਏ। ਆਹ ਵੇਖੋ, ਕਹਿੰਦੀ ਮੈਂ ਉੱਪਰ ਖਲੋਣਾ ਵਾ। ਆਹ ਵੇਖੋ, ਇੱਧਰ ਉੱਤੇ ਆ ਕੇ ਬਹਿ ਗਈ। ਚੱਲ ਆਪਾਂ ਚੱਲੀਏ ਚੀਜ਼ੀ ਲੈਣ, ਚੱਲ ਆਓ।
ਇਹ ਕੀ ਬਣੀ ਆ? ਹਾਂ, ਤੰਬੀ ਪਾਈ ਆ। ਇਹ ਕੀ ਬਣਿਆ? ਇਹ ਕੀ ਬਣਿਆ ਆ? ਚੀਚੀ, ਇਹਨੂੰ ਪਤਾ ਵੀ ਪੈਕਟ ਪਿਆ ਵਾ। ਆਹ ਲੈ ਚੀਜੀ ਲੈਣ ਗੱਲ।
ਉੱਥੇ ਨਾ ਮੈਂ ਪਤਾ ਨੀ ਕੀ ਹੋ ਗਿਆ ਵਾ, ਅਜੇ ਉੱਥੇ ਪਾਈ ਦਵਾਈ ਕੀ ਲਾ।
ਉਹ ਜਾਣ ਕੇ ਪੈਰ ਮਾਰਦੀ ਵਟ ਵਟ ਕੇ। ਮੰਮੀ ਨੇ ਲੈਸ ਜੀ ਲੈਣ ਵਾਸਤੇ ਭੇਜਤਾ। ਇਹ ਬੁੱਢੀਆਂ ਵਾਲੇ ਕੰਮ ਔਖਾ ਹੀ ਕੰਮ, ਪਰ ਕੋਈ ਨਹੀਂ ਜੱਟਾ ਕਰਾਂਗੇ, ਕਰਨਾ ਪੈਣਾ ਵਾ। ਤੇ ਹੁਣ ਮੈਂ ਚੱਲਿਆ ਥੋੜਾ ਬਾਜ਼ਾਰ ਕੰਮ। ਦੇਖ ਲਓ, ਮੂੰਹ ਚੁੱਕ ਕੇ ਵੇਖਣ ਡਈ ਆਏ ਆਪਾਂ। ਬਾਏ। ਮੈਂ ਸੰਦੀਪ ਨਾਲ ਲੀਡਾਂ ਹੀ ਫੜਾ ਦੇ, ਕੋਈ ਗੱਡੀ ਵਾਸ਼ ਕਰਾਈ ਤੇ ਲੀਡਾਂ ਲੂਡਾਂ ਸਾਰੀਆਂ, ਚਾਰਜਰ ਚੂਰਜਰ ਜੋ ਵੀ ਆ ਰੱਖ ਲਈਦਾ ਫਿਰ ਘਰੇ, ਕਿਉਂਕਿ ਏਜੰਸੀ 'ਚ ਜਾਣੀ ਹੁੰਦੀ ਗੱਡੀ ਤੇ ਕੋਈ ਪਤਾ ਨਹੀਂ ਹੁੰਦਾ। ਲੈ ਵੀ ਲੈਸ ਤੇ ਲੈਣ ਦੀ ਆ, ਮਹਿੰਦੀ ਰੰਗੀ ਮੇਰੇ ਵੀਰੇ ਲੈਸ ਏ। ਮੈਂ ਕਿਹਾ ਵੇਖੀਏ ਡੈਡੀ ਕੀ ਕਰੀ ਜਾਂਦੇ ਨੇ। ਤੇ ਡੈਡੀ ਇੱਧਰ ਲੱਗਦਾ ਮਿਸਤਰੀ ਫੇਰ ਲਾਏ। ਮੈਂ ਕਿਹਾ ਇਹਨੂੰ ਹੁਣ ਥੋੜ੍ਹੇ ਦਿਨ ਰੁਕ ਜਾਓ ਅਜੇ, ਵੀ ਇੱਕ ਵਾਰੀ ਕੰਮ ਸ਼ੁਰੂ ਕਰਦੇ ਆ। ਨਿੱਕੇ ਨਿੱਕੇ ਕੰਮ ਕਰਾਉਣ ਡਏ। ਆਹ ਕੰਧ ਦਾ ਕੰਮ ਬੜਾ ਖਰਾਬ ਹੋਇਆ, ਬਾਹਰ ਨੂੰ ਡਿੱਪੀ ਸੀ, ਟੇਢੀ ਹੋ ਗਈ। ਤੇ ਇਹ ਹੁਣ ਉਧੇੜ ਕੇ ਵਾਲ ਡੇ ਲਾਉਣ, ਤੇਗਾ ਤੂਗਾ ਸਾਰਾ ਤੋੜਨਾ ਪਿਆ ਜਾਂ ਨਵਾਂ ਭਰ ਦਾਂਗੇ ਨਾ ਨਵੇਂ ਸਿਰਿਓਂ ਫੇਰ। ਲੈ ਵੀ ਗੁੜੀਆ ਹੁਣ ਨਾ ਖਰਾਬ ਕਰੀ, ਗੁੜੀਆ ਨੇ ਪੈਸੇ ਲਵਾਤੇ ਵੇਖ ਲਾ, ਫੇਰ ਇਹਦੇ ਕੰਨ ਕੁੰਨ ਲੱਗਣਗੇ ਕਿ ਨਹੀਂ। ਬਣ ਗਈ ਹੈ LCD ਤੇ ਇਹ ਤਾਂ ਹੁਣ ਠੀਕ ਹੋ ਗਈ ਹੈ, ਚੈੱਕ ਕਰਕੇ ਦੱਸਣ ਦੇ। ਇੱਧਰ ਮਸ਼ੀਨਾਂ ਮਸ਼ੀਨਾਂ ਲੱਗੀਆਂ ਨੇ। ਇਹ ਸਾਰੀਆਂ ਮਸ਼ੀਨਾਂ ਮੈਂ ਹੀ ਵੇਚੀਆਂ ਪਹਿਲਾਂ, ਆਪਣੇ ਕੋਲ ਹੀ ਹੁੰਦਾ ਸਾਰਾ ਕੰਮ ਇਹ। ਕੀ ਹੈ? ਪੈਸੇ ਖਰਚੀ ਜਾਨੀ ਤੂੰ ਵਿਹਲੀ ਹੈਂ? ਲੈ ਮੈਨੂੰ ਫੜਾ, ਫੜਾ ਦੇ ਮੈਨੂੰ। ਚੱਲ ਭੱਜ ਹੁਣ, ਚੱਲ ਹੁਣ ਭੱਜ ਜਾਣਾ ਨੀਚੇ ਜੀ, ਚੱਲ। ਨਹੀਂ ਹੈਗੀ, ਚਲੋ ਚੱਲ। ਲੈ ਹੜ। ਜਾ ਭੱਜ ਜਾ, ਭੱਜ ਜਾ, ਭੱਜ ਚੱਲ। ਫੜ ਫੜਾ। ਹੈ ਨਹੀਂ ਤੈਨੂੰ ਕਹਿਣਾ ਹੈ ਨਹੀਂ। ਲੈ ਲੈ ਚੱਲ, ਲੈ ਲੈ ਲੈ, ਖਾਓ ਖਾਓ। ਇਹ ਕੀ ਹੈ? ਜੀ ਜੀ। ਡੋਲ ਨੂੰ ਚੱਲਦਿਆਂ ਵੇਖ ਨਾ ਬਹੁਤ ਡਰਦੀ ਹੈ, ਬਹੁਤ ਜ਼ਿਆਦਾ। ਉਹ ਡਰੀ ਜਾਂਦੀ ਹੋਵੇ।
ਕਿਉਂ, ਕੀ ਹੈ? ਉਹ ਦੰਦੀ ਵੱਢਣ ਲੱਗੀ ਉਹ? ਹੈ, ਆ ਗਈ, ਆ ਗਈ, ਆ ਗਈ।
ਕੀ ਹੈ ਨਾ?
ਹੈਂ, ਆਪੇ ਮੁੜ ਜਾਣਾ।
ਨਹੀਂ ਕੁਛ ਕਹਿੰਦੀ।
ਨਹੀਂ ਕੋ।
ਨਹੀਂ, ਕੁਝ ਨਹੀਂ ਕਹਿੰਦੀ, ਕੁਝ ਨਹੀਂ ਕਹਿੰਦੀ।
ਆਓ ਬਈ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਆਪਣੀ LCD ਬਣ ਕੇ ਆ ਗਈ ਆ ਤੇ ਉਧਰ ਲਾਤੀ ਕਮਰੇ 'ਚ, ਬੜੀ ਵਧੀਆ ਚੱਲ ਰਹੀ ਆ। ਤੇ ਲੈ ਹਾਂ, ਮੈਨੂੰ ਦੇ ਦੋ। ਹਾਂ ਹਾਂ ਜੀ ਜੀ,
ਖਾ ਲੈਂਦੇ ਆ ਵਿਚਾਰੀ ਨੂੰ।
ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲੋ ਚੀਚੀ। ਹਨੀ ਭਾਜੀ ਹੁਣਾਂ ਨੇ ਮਾਈਕ ਮੰਗਵਾਏ ਨੇ, ਉਹ ਲੈ ਕੇ ਚੱਲੇ ਆ ਵਾਂ। ਉਹ ਕਹਿੰਦੇ ਵੀ ਮਾਈਕ ਚਾਹੀਦੇ ਸਾਨੂੰ, ਦੀਪ ਦੇ ਕੇ ਜਾ ਵੀ। ਆਹ ਵਾਲੇ ਜਿੱਤੇ ਉਹ ਸ਼ਾਰਟ ਮੂਵੀ ਨੀ ਮੈਂ ਬਣਾਉਂਦਾ ਹੁੰਦਾ ਸੀ, ਉਹ ਵਾਲੇ ਮਾਈਕ ਆਏ ਮੰਗਵਾਏ ਸੀਗੇ। ਇਹ ਆਹ ਵਾਲੇ ਮਾਈਕ ਆ ਤੇ ਉਹ ਭਾਜੀ ਉਦਾਂ ਉਹ ਵਾਲੇ ਮੰਗਣ ਡੇ ਆਪਣੇ ਭਾਜੀ ਹੁਣਾਂ ਦੇ, ਉਹ ਪਏ ਉੱਪਰ। ਹੋ ਸਕਾ ਸ਼ਰਦਾਈ ਘੋੜ ਦਾ ਵੀ ਡੰਡਾ ਲੈ ਚੱਲਿਆ। ਠੇਕੇਦਾਰ ਸਾਹਿਬ ਕੰਮ ਲੱਗੇ ਨੇ।
ਕਰਨਾ ਪੈਣਾ ਭਰਾ, ਕਰਨਾ ਪੈਣਾ।
ਹਾਂਜੀ, ਕਰਨਾ ਪੈਣਾ ਆਪਣੀ ਲੋੜ ਨੂੰ।
ਤੂੰ ਤਾਂ ਦਿਹਾੜੀਆਂ ਲਾਉਣ ਆਉਂਦਾ ਨਹੀਂ ਨਾ ਚਾਰ, ਤੂੰ ਤਾਂ ਏਸੀ 'ਚ ਘੁੰਮਦਾ ਨਾ।
ਕੋਈ ਨਹੀਂ, ਲਵਾ ਦਿੰਦੇ ਮਾਰੇ ਦਿਹਾੜੀਆਂ।
ਨਾਲੇ ਉਹਨਾਂ ਨੇ ਘੱਟਾ ਬਹੁਤ ਉਡਾਇਆ ਉਦਣ ਦਾ ਹੀ ਕੰਮ ਘੱਟਾ।
ਹਾਂਜੀ, ਮੈਂ ਭਾਜੀ ਮੁੱਛਾਂ ਕੁੰਨੀਆਂ ਕਰਾਈਆਂ ਤਾਂ ਨਹੀਂ ਆਉਂਦਾ ਮੈਂ।
ਹਾਂ ਆਹ।
ਕੱਲ੍ਹ ਹਰਗੁਣ LCD ਦੀ ਵੇਖਣ ਭਰਾਵਾ, ਸਾਡੀ LCD ਖਰਾਬ ਹੋ ਗਈ, ਚੱਲਦਿਆਂ ਚੱਲਦਿਆਂ ਕੰਮ ਬੰਦ ਹੋ ਗਈ ਉਹਦੇ। ਫਿਰ ਅੱਜ ਠੀਕ ਕਰਾ ਲਏ, 1500 ਰੁਪਈਆ ਲੱਗਾ ਤੇ ਠੀਕ ਹੋ ਗਿਆ।
ਨਾਲੇ ਇਹ ਕਿ ਮੇਰੇ ਵੀਰ ਦੇ ਵਲੋਗ ਜਿਹੜੇ ਨਹੀਂ ਦੇਖਦੇ, ਮੇਰੀਆਂ ਭੈਣਾਂ ਵੀਰ ਜ਼ਰੂਰ ਦੇਖਿਆ ਕਰੋ, ਸਪੋਰਟ ਕਰਿਆ ਕਰੋ ਇਹਨੂੰ ਵੀ।
ਧੰਨਵਾਦ, thank you ਜੀ, ਤੁਸੀਂ ਮੇਰੇ ਚੈਨਲ ਨੂੰ ਪ੍ਰਮੋਟ ਕੀਤਾ। ਨਹੀਂ ਕੋਈ ਨਹੀਂ, ਵੇਖਦੇ ਆ ਭਾਈ ਸਾਰੇ ਜਾਣੇ। ਮੈਂ ਕਿਹਾ ਵੇਖ ਚੱਲੀਏ ਆਹ ਵਾਲੀ ਕੰਧ ਹੋ ਗਈ ਆ ਕਿ ਨਹੀਂ ਹੋ ਗਈ ਵੀ। ਲੈ ਵੀ ਹੁਣ ਕੰਮ ਓਕੇ ਆ ਨਾ, ਬੜਾ ਮੰਦਾ ਹਾਲ ਸੀ ਇਹ ਤੇ ਕੰਧ ਦਾ ਤੇ ਬਹੁਤ ਮਾੜਾ ਹਾਲ ਸੀਗਾ। ਓਕੇ ਹੋ ਗਿਆ ਕੰਮ ਹੁਣ। ਲੈ ਵੀ ਤੋਰੀਆਂ ਲੱਗਣ ਲੱਗ ਗਈਆਂ ਸੀ, ਆਹ ਤੋਰੀਆਂ ਲੱਗਣ ਲੱਗ ਗਈਆਂ ਨੇ। ਇੱਧਰ ਵੀ ਲੱਗੀਆਂ ਕਿ ਨਹੀਂ? ਆਏ ਲੱਭਣ ਕਿਹੜੇ ਜੇ?
ਜਵੈਣ ਪਾ ਲਾ।
ਕਾਲੀ ਮਿਰਚ ਨਹੀਂ ਲੱਭੀ?
ਆਹੋ। ਲੈ ਹੋ ਗਰਮ ਮਸਾਲਾ ਰੁਕ ਜਾ,
ਕੁਛ ਸੁਣੋ ਨਾ ਘਰੋਂ ਫੜ ਲਿਆਓ ਨਹੀਂ ਤੇ।
ਰੁਕ ਜਾ ਯਾਰ।
ਹੈਂ, ਕਿੱਦਾਂ ਰੱਸੀਆਂ ਬੱਧੀਆਂ ਨਿੱਕੇ ਨਿੱਕੇ ਸਮਾਨ ਨੂੰ ਦੱਸ।
ਇਹ ਯਾਰ ਉਹ ਹਲਵਾਈ ਦਾ ਜਿਹੜਾ ਬਚਿਆ ਉਹ ਹਲਦੀ ਪਾਊਡਰ, ਮਿਰਚ।
ਹਾਂ ਗਈ ਦੇਗੀ ਮਿਰਚ ਨਾ ਪਾ ਦੀਆਂ ਨਹੀਂ ਤੇ।
ਹੈਗਾ ਮੈਨੂੰ ਫੱਟੀ ਦੇ ਮੈਂ ਦੱਸ
ਦੇਗੀ ਨਹੀਂ ਗਿਆ, ਦੂਜੀ ਉਹੀ ਉਹੀ ਆਹੀ ਹੈ।
ਕਾਲੀ ਮਿਰਚ
ਇਹ ਨਹੀਂ, ਇਹ ਹਲਦੀ ਜੇ।
ਆਹ ਲਿਖਿਆ ਇਹ ਮਿਰਚ ਕੁੱਟੀ, ਉਹ ਮਿਰਚ ਲਿਖਿਆ ਕੁੱਟੀ, ਹੁਣ ਕੁੱਟੀ ਮਿਰਚ ਕਿਹੜੀ ਹੈ?
ਇਹ ਮਸਾਲਾ ਵਾ ਵੇਖੋ।
ਉਹ ਯਾਰ ਮਿਰਚ ਕੁੱਟੀ ਉੱਤੇ ਲਿਖਿਆ ਹੋਵੇ।
ਨਾ ਕੁੱਟੀ ਕੁੱਟੀ ਉਹੀ ਹੈ ਯਾਰ, ਕੱਢ ਯਾਰ ਤੇ ਇਹੋ ਹੀ ਆ। ਲੈ ਉਹ ਤੋੜਨ ਦੀ ਚੀਜ਼ਾਂ ਉਹਦੇ ਕਰ ਦੇਣਾ ਵੱਢਦੇ ਯਾਰ, ਕੀ ਕਰਨ ਡਿਆ ਵਾ ਮੇਰਾ ਭਰਾ।
ਹਲਵਾਈ ਹਲਵਾਈ ਨੇ ਬੜੀ ਰੀਝ ਨਾਲ ਬੰਨੀ ਆ ਹਲਵਾਈ ਨੇ।
ਇਹਨੇ ਆਪਣੇ ਹਿਸਾਬ ਨਾਲ ਬੰਨ੍ਹਤੀਆਂ ਵੀ ਫੇਰ ਸੱਦਣਗੇ ਮੈਨੂੰ ਅਗਲੇ ਪ੍ਰੋਗਰਾਮ ਤੇ। ਪ੍ਰੋਗਰਾਮ ਫੇਰ ਕਰਨਾ ਅਸੀਂ, ਕਿ ਨਹੀਂ ਵੀ? ਬਹੁਤ ਜਲਦੀ ਕਰਾਂਗੇ ਅਸੀਂ, ਵਿਹਲਿਆਂ ਨੇ ਕਰਨਾ, ਅਸੀਂ ਪ੍ਰੋਗਰਾਮ ਕਰਨੇ ਆ, ਕਿ ਨਹੀਂ ਵੀ? ਵੇਖੋ ਲਾਲ ਮਿਰਚ ਧਨੀਆ ਪਾਓ ਦੀ, ਇਹ ਪਾ ਦਈਏ।
ਲਾਲ ਹੀ ਆ। ਰਹਿਣ ਦੇ। ਲਾਲ
ਸ਼ਰਦਾਈ ਦੇ ਵਿੱਚ ਕਹਿੰਦੇ ਲਾਲ ਮਿਰਚ ਪਾਉਣੀ
ਸੌਂਫ ਹੀ ਦੇ ਦੇ ਇਹਨੂੰ।
ਨਾ। ਸੌਂਫ ਦੇ ਸੱਚ, ਲੈ ਫੜਾ ਸੌਂਫ ਦੇ। ਆਹ ਲੱਭ ਗਈ ਉਹ, ਲੈ ਵੇਖਿਆ ਝੱਟ ਲੱਭ ਗਈ ਉਹ। ਕਿਰਨ ਚੀਜ਼ ਝੱਟ ਲੱਭਦੀ। ਆਹ ਸਾਰੀਆਂ ਪਾ ਦੇਣੀਆਂ, ਸੌਂਫ ਹੀ ਚਾਹੀਦੀ। ਆਹੋ ਆਹ ਉਹੀ ਆ ਜਿਹੜੀ ਮੈਂ ਲਿਆਂਦੀ ਸੀ, ਉਹੀ ਆ ਵੀਰੇ।
ਆਹ ਲਾਚੀਆਂ।
ਲੈ ਆਹ ਲਾਚੀਆਂ ਵੀ ਆ ਮੇਰੇ ਵਾਲੀਆਂ ਹੈਗੀਆਂ ਵੀਰ, ਆਵੇ ਲਾਚੀਆਂ ਪਾਤੀਆਂ ਹੁਣ ਮੈਂ, ਲਾਚੀਆਂ ਤੇ ਪਾਤੀਆਂ।
ਚੱਲ ਇਹ ਚ ਪਾਏ ਡੱਬੇ। ਚੱਲ ਸਵੇਰੇ।
ਆਪਾਂ ਪਾ ਲਈ ਚਟਨੀ ਲਿਫਾਫੇ 'ਚ ਤੇ ਇਹਨਾਂ ਨੂੰ ਕੁੱਟਤੀ ਕੁੰਡੇ ਦੇ ਵਿੱਚ, ਰਹਿਣ ਦਿੱਤੀ। ਹੁਣ ਚੱਲੇ ਆ ਘਰ ਨੂੰ, ਨਾਲ ਲੈ ਜਾਂਗੇ ਸ਼ਰਦਾਈ ਦੀਆਂ ਦੋ ਬੋਤਲਾਂ। ਇੱਕ ਰਸਤੇ ਵਿੱਚ ਦੁੱਧ ਖੜਨਾ, ਸੰਦੀਪ ਕਹਿਣ ਡਈ ਵੀ ਦੁੱਧ ਲਈ ਆਇਓ ਵੀ, ਤੇ ਹੁਣ ਜਾਂਦੇ ਜਾਂਦੇ ਉਹ ਲੈ ਚੱਲਾਂਗੇ। ਪਹੁੰਚ ਗਏ ਆ ਘਰੇ ਤੇ ਦਹੀਂ ਤੇ ਲੈ ਲਿਆ ਹੁਣ ਤੇ ਚੱਲੀਏ ਘਰੇ।
ਹਰਗੁਣ ਤੇ ਬਸ ਕਹਿੰਦੀ ਮੈਨੂੰ ਕਾਰਟੂਨ ਹੀ ਲਾ ਦਿਓ, ਸਾਨੂੰ ਤੇ ਕੁਛ ਦੇਖਣ ਹੀ ਨਹੀਂ ਦਿੰਦੀ ਹੈਗੀ। ਨਾ ਆਪ ਦੇਖਦੀ ਆ ਕਾਰਟੂਨ ਲਵਾ ਕੇ ਆਪ ਇੱਧਰ ਉੱਧਰ। ਹਰਗੁਣ, ਹਰਗੁਣ, ਕਾਕਾ ਕਿੱਥੇ? ਕਾਕਾ, ਕਾਕਾ, ਕਾਕਾ ਸੋਹਣਾ। ਹਰਗੁਣ ਕਿੱਥੇ? ਹਰਗੁਣ, ਹਰਗੁਣ, ਹਰਗੁਣ ਕਿੱਥੇ ਆ? ਨਹੀਂ, ਹਰਗੁਣ ਕਿੱਥੇ ਆ? ਜਾ ਦਾਦਾ ਨੂੰ ਦੇ ਆਓ, ਦਾਦਾ ਨੂੰ ਦੇ ਆਓ। ਕਾਕੇ, ਦਾਦਾ ਕੋ ਜਾ ਕੇ ਖੇਲੋ, ਦਾਦਾ ਕੋ ਜਾ ਕੇ ਖੇਲ ਲੋ, ਜਾਓ ਜਾਓ ਦਾਦਾ ਕੋ। ਨੋ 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 ਨੋ, ਇਹਨੂੰ ਨੀਚੇ ਉਤਾਰੋ। ਓ ਭੱਜੋ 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 ਭੱਜੋ, ਫੜ ਲਓ, ਫੜ ਲਓ ਹਰਗੁਣ ਨੂੰ, ਫੜ ਲਓ, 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 ਫੜੋ ਹਰਗੁਣ ਨੂੰ, ਫੜ ਲਓ, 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 ਫੜ ਲਓ। ਚਾਹ ਕਰ ਦੇ, ਚਾਹ ਕਰ ਦੇ। ਫੇਰ ਚਲ ਗਈ ਇੱਧਰ ਨੂੰ। ਮਸ਼ੀਨ ਚੱਲਣ ਲੱਗੀ, ਮਸ਼ੀਨ ਚੱਲਣ ਲੱਗੀ, ਵੱਜ ਨਾ ਜੀ। ਮੰਮੀ ਆਪਣਾ ਸੂਟ ਕਟਿੰਗ ਕਰਦੇ ਪਏ।
ਬਾਹਰ ਪੱਖੇ ਥੱਲੇ ਉੱਡਦਾ ਸੀ ਨਾ, ਮੈਂ ਇਦਾਂ ਹੀ ਅੱਗੇ ਵੀ ਪੱਖੇ ਤੋਂ ਬਗੈਰ ਕੱਟਦੀ ਹੁੰਦੀ ਆ।
ਉਹ ਹਰਗੁਣ ਉੱਤੇ ਆ ਕੇ ਪੈਰ ਲਾਈ ਜਾਂਦੀ ਗੰਦੇ ਮੰਦੇ। ਮੰਮੀ ਕਹਿੰਦੇ ਮੈਂ ਆਪਣਾ ਸੂਟ ਆਪੇ ਸੀਣਾ ਵਾ ਐਰਕੀ।
ਆਹ ਵੇਖੋ, ਕਹਿੰਦੀ ਮੈਂ ਉੱਪਰ ਖਲੋਣਾ ਵਾ। ਇਹਦੇ ਕਰਕੇ ਆਪਾਂ ਸੂਟ ਘਰੇ ਨਹੀਂ ਸੀਂਦੇ ਹੈਗੇ।
ਆਹੋ, ਸੋਹਣਾ ਸੂਟੂ ਦਾਦੀ ਦਾ, ਦਾਦੀ ਦਾ ਸੋਹਣਾ ਸੂਟ ਹਨਾ। ਆਹੋ, ਹਾਂ, ਸੋਹਣਾ ਸੋਹਣਾ।
ਇਹ ਸਾਨੂੰ ਕੋਈ ਕੰਮ ਨਹੀਂ ਕਰਨ ਦਿੰਦੀ।
ਆਹੋ, ਚੱਲ ਬਸ ਬਸ ਬਸ, ਹੁਣ ਨਹੀਂ ਇਕੱਠਾ ਕਰਨਾ, ਚੰਗਾ ਲਿਆ ਮਾੜਾ ਜਿਹਾ ਉਹ ਵੀ।
ਚਲ ਜਾਓ ਤੁਸੀਂ ਦਾਦੂ ਕੋ ਜਾਓ।
ਦਾਦੂ ਕੋ ਜਾਓ, ਦਾਦੂ ਇਹਨੂੰ ਆਵਾਜ਼ ਮਾਰਿਓ ਹਰਗੁਣ ਨੂੰ, ਜਰਾ ਚੀਜੀ ਦਿਓ।
ਜਾ ਦਾਦਾ ਕਹਿੰਦੇ ਚੀਜੀ ਲੈ ਲਾ। ਚਲ ਗਈ।
ਆਹੋ,
ਆ ਵੇਖੋ ਇੱਧਰ ਉੱਤੇ ਆ ਕੇ ਬਹਿ ਗਈ।
ਸੂਟ ਗੰਦਾ ਕਰੀ ਜਾਨੀ, ਸੂਟ ਗੰਦਾ ਕਰੀ ਜਾਨੀ।
ਜਾਂ ਤੁਸੀਂ ਪੁੱਠਾ ਕਰ ਲੈਣਾ ਹੈ
ਆਹ ਚੱਲ।
ਹਨਾ, ਪੁੱਠਾ ਕਰ ਲਓ ਮੈਂ ਤਾਂ ਕਹਿੰਦੀ।
ਚੱਲ ਉੱਠ। ਇਹਨੂੰ ਖਿਲਾਉਣ ਦੇ ਚੁੱਕੀ ਜਰਾ।
ਚੱਲ ਆਪਾਂ ਚੱਲੀਏ ਚੀਜੀ ਲੈਣ, ਚਲ ਆਓ, ਚੱਲ ਆਓ ਉੱਧਰ। ਆ ਜਾ, ਮੈਂ ਚੱਲੀ ਚੀਜੀ ਲੈਣ, ਆ ਜਾ, ਮੈਂ ਚੱਲੀ ਚੀਜੀ ਲੈਣ। ਚਲਾ ਹੁਣ ਕਟਿੰਗ ਕਰਾਂਗੇ ਖਰਬੂਜਾ ਤੇ ਖਾਂਦੇ ਆ। ਵੈਸੇ ਮੈਂ ਤਾਂ ਰੋਟੀ ਨਾਲ ਖਾਂਦੀ ਆ ਤੇ ਪਾਪਾ ਕਹਿੰਦੇ ਇਦਾਂ ਹੀ ਖਾਣਾ ਆ। ਪਾਪਾ ਨੇ ਰੋਟੀ ਖਾ ਲਈ ਆ ਤੇ ਹੁਣ ਵੈਸੇ ਕਟਿੰਗ ਕਰਕੇ ਦੇਣ ਲੱਗੇ ਆ। ਖਰਬੂਜਾ ਤੇ ਕਰ ਲਿਆ ਕਟਿੰਗ ਤੇ ਹੁਣ ਪਾਪਾ ਨੂੰ ਦੇ ਕਹਿੰਦੇ ਆ। ਹੈ ਕਾਫੀ ਮਿੱਠਾ ਵਾ, ਦੇਖਣ ਨੂੰ ਲੱਗਦਾ ਕਿ ਮਿੱਠਾ ਨਹੀਂ ਹੋਏਗਾ ਪਰ ਹੈ ਮਿੱਠਾ ਵਾ। ਚਾ ਚਾ ਮੈਂ ਚੱਲੀ। ਜਾਂ ਦਾਦੂ ਨੂੰ ਚੀਜੀ ਦੇ ਕੇ ਆਓ, ਦਾਦੂ ਨੂੰ ਚੀਜੀ ਦੇ ਕੇ ਆਓ, ਜਾਓ ਦੇ ਆਓ, ਚਲੋ ਜਾਓ। ਛੱਡ ਦੇ, ਛੱਡ ਦੇ। ਕਹਿੰਦੀ ਮੈਂ ਹੀ ਦੇ ਕੇ ਆਉਣਾ।
ਆਲਾ ਸ਼ਾਬਾਸ਼, thank you.
ਹੈ ਮਿੱਠੇ ਉਦਾਂ ਵੇਖਣ ਨੂੰ ਐ ਲੱਗਦਾ ਮਿੱਠੇ ਨਹੀਂ ਆ, ਚਿੱਟੇ ਚਿੱਟੇ ਜਿਹੇ ਆ, ਮਿੱਠੇ ਆ। ਤੈਨੂੰ ਦਿੱਤਾ ਹੀ ਖਾ ਗਈ ਹੈ। ਇਹ ਖਾਂਦੀ ਹੈਗੀ ਨਹੀਂ ਕੁਛ ਵੀ, ਸੁੱਟ ਦਿੰਦੀ ਹੈ। ਫੇਰ ਚਲ ਗਈ ਮੰਮੀ ਨੂੰ ਤੰਗ ਕਰਨ।
ਕੀ ਆ?
ਉਧਰ ਕਾਰਟੂਨ ਲਵਾ ਕੇ ਤੇ ਇੱਧਰ ਘੁੰਮੀ ਜਾਂਦੀ।
ਤੂੰ ਫੇਰ ਆ ਗਈ ਆ।
ਜਦੋਂ ਮੈਂ ਆਪਣਾ ਕੋਈ ਨਾਟਕ ਵਗੈਰਾ ਲਾਉਣੀ ਆ ਤੇ ਉਹ ਫਿਰ ਬੰਦ ਕਰਵਾ ਦਿੰਦੀ। ਲੈ ਲਓ, ਇਹਦਾ ਸੂਟ ਸੀ ਦੋ।
ਆ ਲੈ ਨੋਜੀ ਖੋਲ।
ਬੁੱਗਾ ਸਾਫ਼ ਕਰ ਲਓ, ਬੁੱਗਾ ਸਾਫ਼ ਕਰ ਲਓ। ਚੱਲੀ ਮੈਂ, ਬਾਏ। ਇਹ ਵੀ ਗਏ ਹੋਏ ਨੇ ਕਿਰਨ ਦੀਦੀ ਵੱਲ ਤੇ ਡੀਕਦੀ ਪਈ ਆ। ਮੈਂ ਕਿਹਾ ਆਉਂਦੇ ਆ ਤੇ ਫੇਰ ਹੀ ਰੋਟੀ ਖਾਂਦੇ ਆ। ਖਰਬੂਜੇ ਵਗੈਰਾ ਕਟਿੰਗ ਕਰਕੇ ਰੱਖ ਲਏ ਆ ਤੇ ਆ ਇਹਨੇ ਬਹੁਤ ਜ਼ਿਆਦਾ ਤੰਗ ਕੀਤਾ ਆ। ਦੇ ਦਿੰਨੇ ਸੀ। ਸ਼ਾਇਦ ਉਧਰ ਸ਼ਰਧਾਈ ਬਣਾਉਂਦੇ ਪਏ ਆ ਤੇ ਕਹਿੰਦੇ ਸੀ ਲੈ ਕੇ ਆਉਣਾ ਵਾ, ਨਾਲੇ ਦਹੀਂ ਮੰਗਾਇਆ ਵਾ, ਟਿੰਡੇ ਬਣਾਏ ਸੀਗੇ ਭਰ ਕੇ ਤੇ ਉਹਦੇ ਨਾਲ ਦਹੀਂ ਸਵਾਦ ਲੱਗਦਾ ਹੈ। ਸੁੱਕੀ ਸਬਜ਼ੀ ਆ ਨਾ, ਮੈਂ ਤੇ ਖਾਂਦੀ ਨਹੀਂ ਦਹੀਂ, ਇਹਨਾਂ ਨੇ ਖਾਣਾ ਤੇ ਫਿਰ ਮੈਂ ਤੇ ਖਰਬੂਜਿਆਂ ਨਾਲ ਰੋਟੀ ਖਾ ਲੈਂਦੀ ਹੁੰਦੀ, ਕੱਲਿਆਂ ਨਾਲ ਵੀ। ਆਹ ਦੇਖੋ, ਬਹੁਤ ਜ਼ਿਆਦਾ ਤੰਗ ਕਰਦੀ ਉਹਨੇ ਹਰਗੁਣ। ਖਾ ਲਓ, ਦੇਨੀ ਮੈਂ ਚੀਜੀ ਦੇਨੀ, ਰੁਕ ਜਾ। ਆ ਗਏ।
ਐ ਪੁੱਤ ਮੇਰਾ ਢੋਲ ਵਜਾਉਂਦਾ।
ਮੈਂ ਕਿਹਾ ਇਹੀ ਕਲਰ ਦਾ ਕੀ ਕਲਰ ਇਹੀ ਆ,
ਕਲਰ ਇਹੋ ਹੀ ਉਹ ਪੈਜੀ ਜਿਹਾ ਕਲਰ ਹੋ ਗਿਆ ਵਾ।
ਨਵਾਂ ਹੋਣਾ ਨਾ।
ਨਹੀਂ ਨਹੀਂ, ਇਹ ਬੋਤਲ ਦਾ ਕਲਰ ਇਦਾਂ ਦਾ ਹੈ, ਬੋਤਲ ਦਾ ਕਲਰ ਇਦਾਂ ਦਾ ਹੈ।
ਅੱਛਾ, ਮੈਂ ਉਹੀ ਕਹਿਣ।
ਆਹ ਚਟਨੀ
ਚਟਨੀ ਵੀ ਕੁੱਟੀ,
ਮੈਂ ਕੁੱਟੀ ਲਿਆਂਦੀ ਆ, ਉਹਨਾਂ ਨੂੰ ਦਿੱਤੀ ਥੋੜੀ ਨਾਲ ਉਹਨਾਂ ਨੂੰ। ਉਹ ਆਹ ਦੇ ਹਾਂ
ਦਹੀਂ ਲਿਆਏ।
ਚਟਨੀ ਤੇ ਅਗਲੀ ਵਾਵਾ।
ਉਦਾਂ ਇਹ ਜੇ ਤੂੰ ਵੇਖੇ ਤਾਂ ਰੰਗ ਵੀ ਲੱਥਾ ਵਾ ਕਿ ਆਹ ਵੀ ਆਹ ਕੁੰਡੇ ਦਾ ਲੱਗ ਗਿਆ, ਡੰਡੇ ਨੂੰ ਲੱਗ ਗਿਆ ਉਹਦੇ ਤੇ ਨਹੀਂ ਨਵਾਂ ਛੋਟਾ ਲਿਆਂਦਾ ਉਹਨਾਂ ਨੇ, ਬੜਾ ਸੋਹਣਾ, ਐਡਾ ਐਡਾ ਸਾਈਜ਼ ਆ।
ਨਵਾਂ ਹੋਣਾ ਨਾ ਹਲੇ ਉਹਨੂੰ।
ਓਏ ਮੇਰਾ ਪੁੱਤ ਨਹੀਂ, ਮੇਰਾ ਪੁੱਤ, ਮੇਰਾ ਪੁੱਤ ਆਰੇ ਲੱਗਾ ਹੀ ਆ। ਚੀਜੀ ਆਂਦੀ ਆ, ਪਾਪਾ ਨੇ ਚੀਜੀ ਲਿਆਂਦੀ ਆ। ਚੀਜੀ ਓਏ, ਚੀਜੀ ਖਾਈ ਆ ਪੁੱਤ ਨੇ, ਪੁੱਤ ਨੇ ਬੱਗੇ ਚੀਜੀ ਪਾਣੀ।
ਹੈ ਕੀ
ਪਾਲਿਸ਼ ਉਹਦੀ ਗੱਡੀ ਦੀ
ਗੱਡੀ ਦੀ ਪਾਲਿਸ਼ ਆ ਉਹ ਆ ਆਦੀ ਸਾਈਕਲ ਦੀ
ਦੀਪ ਤੇ ਟੂਬ ਜੀ ਨਹੀਂ ਲੱਭਣ ਡਈ, ਪਤਾ ਨੀ ਕਿੱਥੇ ਰੱਖ। ਨਹੀਂ, ਉਹ ਵੀ ਹਰਗੁਣ ਉਹ ਲਾਉਣ ਵਾਲੀ ਉਹਦੇ ਲੈ।
ਰੈਸ਼ਿਜ਼ ਵਾਸਤੇ।
ਉਹ ਇਹਨੇ ਸੁੱਟੀ ਸੀ ਇੱਥੇ ਬਾਹਰ ਇਹਨੇ
ਓ ਅਸੀਂ ਲੱਭ ਲੱਭ ਪਾਗਲ ਹੋ ਗਏ ਦੋਵੇਂ।
ਆਹੋ ਆਹੋ, ਇਹੋ ਹੀ ਆ।
ਆਹ ਨਹੀਂ ਆਹ ਤੇ ਇਹਨੇ ਬਾਹਰ ਸੁੱਟੀ ਸੀ ਕੱਲ, ਇਹ ਤੇ ਮੈਂ ਬਾਹਰ ਕੂੜੇ 'ਚ ਚੁੱਕੀ, ਉਹ
ਹਾਂ
ਹਾਂ, ਅੱਜ ਹੀ ਲਾਈ ਸੀ ਇਹਦੇ।
ਬਾਲਟੀ ਦੇ ਲਾਗੇ ਪਈ ਸੀ, ਇਹਨੇ ਸੁੱਟੀ। ਆਹੋ ਉੱਥੇ ਪਈ ਸੀ ਯਾਰ, ਮੈਂ ਚੁੱਕ ਕੇ ਇੱਥੇ ਦਰਾਜ 'ਚ ਰੱਖੀ।
ਹਾਂ, ਇਹਨੇ ਸਿੰਗਲ ਨੇ ਅਸੀਂ ਲੱਭ ਲੱਭ ਕੇ ਇਹਨੇ ਕੱਪ ਵੀ ਸੁੱਟ ਦੇਣਾ ਦਹੀਂ।
ਹਾਂ।
ਚਟਨੀ
ਲੱਤ ਤੇ ਲਾ ਦੋ, ਗੋਡੇ ਤੇ ਲਾ ਦੋ, ਉਹ ਗੋਡੇ ਤੇ ਲਾ ਦੋ।
ਦੀਪੂ ਗਲਾਸ ਲਿਆਈ, ਗਲਾਸ ਲਿਆਈ।
ਹਾਂਜੀ ਦੋ ਕੁ ਦਿਨ
ਰੋਟੀ ਖਾ ਲਈਏ ਪਹਿਲਾਂ ਕਿ ਪਹਿਲਾਂ ਪੀਣੀ? ਫਿਰ ਰੋਟੀ ਨਹੀਂ ਖਾਧੀ ਇਹਨੇ, ਢਿੱਡ ਭਰ ਜਾਣਾ।
ਮੈਂ ਤੇ ਖਾ ਲਈ ਰੋਟੀ।
ਖਾ ਲਈਏ?
ਆਹੋ, ਡੈਡੀ ਤੈਨੂੰ ਦਿੱਤੀ ਨਾ, ਉਹਦੇ ਖਾ ਲਈ ਮੈਂ।
ਹਾਂ ਹਾਂ।
ਡੈਡੀ ਨੇ ਖਾ ਲਈ ਨਾ ਰੋਟੀ,
ਅੱਛਾ, ਆਹੋ, ਫਿਰ
ਆਹੋ,
ਉਹ ਤਾਂ ਰੋਟੀ ਆ ਨਾ ਖਾ ਲੈ
ਆਪਾਂ ਹੀ ਦੋਵੇਂ ਰਹਿ ਗਏ।
ਖਰਬੂਜਾ ਹੀ ਖਾਣਾ ਵਾ।
ਮੈਨੂੰ ਲੱਗਾ ਖਾ ਲਈ, ਖਾਧੀ ਨਹੀਂ ਹਲੇ ਤੁਸੀਂ।
ਨਹੀਂ, ਮੈਂ ਖਾ ਲਈ ਆ।
ਪੀ ਕੇ ਵੇਖ ਭਲਾ ਅੱਜ ਪਸੰਦ ਆਉਂਦੀ ਕਿ ਨਾ ਮਿੱਠਾ ਤੈਨੂੰ। ਪੀ ਭਲਾ ਮਿੱਠਾ ਪਸੰਦ ਆ। ਅੱਜ ਤੇ ਵੈਸੇ ਮੈਂ ਮਿੱਠਾ ਤੇ ਠੋਕਿਆ ਉਹਦਾ ਥੋੜਾ ਜਿਹਾ ਕਿ ਠੀਕ ਆ। ਅੱਜ ਮਿਰਚ ਘੱਟ ਹੀ ਪਾਈ ਹੈ, ਤੂੰ ਕਹਿੰਦੀ ਨਾ ਕਾਲੀ ਮਿਰਚ ਮਤਲਬ ਜ਼ਿਆਦਾ, ਤੇ ਬਣਾਈ ਵੀ ਥੋੜੀ ਪੂਰੀ ਆਈ।
ਹੂੰ।
ਉਹਨਾਂ ਵਾਸਤੇ ਨਾ ਡੇਢ ਕੁ ਗਲਾਸ ਛੱਡ ਆਇਆ ਹੋਣਾ ਹੋਰ, ਬਸ ਬਾਕੀ ਲੈ ਆਇਆ। ਕਹਿੰਦੇ ਭਾਜੀ ਕਹਿੰਦੇ ਨਹੀਂ ਆਪਾਂ ਨਹੀਂ ਇੰਨੀ ਪੀਣੀ, ਕਿਉਂਕਿ ਭਾਜੀ ਨਹੀਂ ਪੀਣੀ। ਕਿਰਨ ਨੇ ਤੇ ਪੀ ਲਈ ਜਿਹੜੀ ਪੀ ਲਈ ਬਸ, ਡੈਡੀ ਨੂੰ ਦੇ ਆਈ ਹੁਣ। ਪਰ ਇਹ ਵੀ ਥੋੜਾ ਮਿੱਠਾ ਪੈ ਗਿਆ ਵਾ, ਚਲੋ ਕੋਈ ਗੱਲ ਨਹੀਂ, ਇੱਕ ਅੱਧੇ ਗਲਾਸ ਨਾਲ ਕੋਈ ਫਰਕ ਨਹੀਂ ਪੈਂਦਾ। ਆਹ ਲਓ ਡੈਡੀ ਜੀ, ਤੁਸੀਂ ਰੋਟੀ ਖਾ ਲਈ? ਮੈਂ ਦਹੀਂ ਲਿਆਉਂਦਾ ਰਹਿ ਗਿਆ, ਮੈਂ ਕਿਹਾ ਤੁਸੀਂ ਖਾਣੀ ਰੋਟੀ ਖਾਣੀ ਬਸ ਕਿ ਹੋਰ ਵੀ ਹੈਗੀ ਉਦਾਂ। ਇਹ ਕੀ ਹੋਣ ਡਿਆ? ਇਹ ਕੀ ਹੋਣ ਡਿਆ? ਉਹ ਵਿੱਚ ਡਿੱਗ ਪੈਣਾ ਵਾ। ਆ ਕੇ ਡਿੱਗ ਪਏ ਭੁੰਜੇ, ਉਹਦਾ ਤੋੜਤਾ ਹੀ ਲੈ ਉਹਨੇ ਭਾਰ ਪਾਤਾ ਸੰਦੀਪ ਨੇ। ਚੂਚੂ ਕੀ ਖੋਲਣਾ? ਖੋ ਦੋ। ਉਹ ਨਾ ਇਹਨੇ ਟਿਊਬ ਜੀ ਜਾਂ ਬੋਤਲ ਫੜੀ, ਇਹਨੇ ਕਹੂਗੀ ਕੋ ਦੋ ਕੋ ਕੋ। ਇਹ ਮੇਰੀ ਚਿੜੀਆ ਰਾਣੀ, ਇਹ ਮੇਰੀ ਚਿੜੀਆ ਰਾਣੀ। ਇਹ ਧੰਨਵਾਦ ਤੁਹਾਡਾ ਸਾਰੇ ਜਾਣਿਆਂ ਦਾ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੈ, ਧੰਨਵਾਦ ਵੀ ਕਰਨਾ ਬਣਦਾ ਨਾ, ਤੇ ਜਿਨ੍ਹਾਂ ਨੇ ਨਹੀਂ ਕੀਤਾ ਜਰੂਰ ਕਰ ਦਿਓ। ਤੇ ਜੇ ਅੱਜ ਦਾ ਵਲੌਗ ਵਧੀਆ ਲੱਗਾ ਲਾਈਕ ਕਮੈਂਟ ਸ਼ੇਅਰ ਜਰੂਰ ਕਰਿਓ। ਬਾਏ ਬਾਏ, ਸਤਿ ਸ਼੍ਰੀ ਅਕਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ, ਸੌਂ ਜਾਓ।
ਚਲੋ ਨੀਨੀ ਕਰੋ ਬਾਬਾ।